ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹੁੰਚੇ ਹਾਂ ਜੀ ਪਿੰਡ ਮੱਤੀ, ਜ਼ਿਲ੍ਹਾ ਮਾਨਸਾ। ਭਰਾਵਾਂ ਵੱਲੋਂ ਕਰਾਇਆ ਗਿਆ ਵੇ ਜੀ ਟਰਾਲੀ ਖਿੱਚ ਮੁਕਾਬਲੇ। ਟਰੈਕਟਰ ਮਗਰ ਟਰਾਲੀ ਪਾ ਕੇ ਵੱਡੀ ਮਿੱਟੀ ਨਾਲ ਭਰ ਕੇ ਟਰਾਲੀਆਂ ਖਿੱਚੀਆਂ ਜਾ ਰਹੀਆਂ ਜੀ ਵੱਡੇ ਵੱਡੇ ਟਰੈਕਟਰਾਂ ਦੇ ਨਾਲ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲੇ ਫਾਲੋ ਕਰ ਦਿਓ ਬਾਈ ਜੀ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖੋ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਫਿਰ ਆਪਣਾ ਫੋਨ ਨੰਬਰ 7888538188। ਦੇਖੋ ਬਾਈ, ਪੰਡਾਲ ਬਹੁਤ ਜ਼ਿਆਦਾ ਇਕੱਠ ਆ ਬਾਈ ਜੀ, ਬਹੁਤ ਦੂਰੋਂ ਦੂਰੋਂ ਟਰੈਕਟਰ ਪਹੁੰਚੇ ਹੋਏ ਆ। ਨਿਊ ਹਾਲੈਂਡ, ਜੌਂਡੀਅਰ, ਅਰਜਨ, ਸਾਰੇ ਤਰ੍ਹਾਂ ਤਰ੍ਹਾਂ ਦੇ ਟਰੈਕਟਰ ਆ ਬਾਈ ਜੀ। ਦਿਖਾਵਾਂਗੇ ਤੁਹਾਨੂੰ ਟੋਚਨ ਮੁਕਾਬਲੇ ਤਰ੍ਹਾਂ ਤਰ੍ਹਾਂ ਦੇ ਬਾਈ ਜੀ। ਵੀਡੀਓ ਨਾ ਲਾਜ਼ਮੀ ਸ਼ੇਅਰ ਕਰ ਦਿਓ ਬਾਈ ਜੇ ਵਧੀਆ ਲੱਗੀ। ਆ ਜਾਓ ਜੀ ਫਿਰ, ਆਪਣਾ YouTube channel ਹੈ ਜੀ Farmer King 911, Farmer King 911। ਆ ਜਾਓ ਬਾਈ, ਦਿਖਾਉਣਾ ਤੁਹਾਨੂੰ ਮੁਕਾਬਲੇ। ਆ ਜਾਓ ਬਾਈ ਫਿਰ ਆ ਗਰਾਊਂਡ ਦੇ ਵਿੱਚ ਆ ਜਾਓ ਫਿਰ। ਜੌਂਡੀਅਰ ਟਰੈਕਟਰ ਹੈ ਜੀ, ਤੁਸੀਂ ਦੇਖ ਸਕਦੇ ਹੋ ਬਾਈ, ਟਰੈਕਟਰ ਦੇ ਚੱਕਿਆ ਤੁਹਾਡੇ ਸਾਹਮਣੇ। ਵੀਡੀਓ ਨੂੰ ਕਰ ਦਿਓ ਸ਼ੇਅਰ। ਦੇਖੋ ਬਾਈ, ਅੜ ਗਿਆ ਕੰਮ, ਅੜ ਗਿਆ ਜੀ, ਕੰਮ ਅੜ ਗਿਆ, ਕੰਮ ਅੜ ਗਿਆ ਬਾਈ, ਕੰਮ ਅੜ ਗਿਆ ਬਾਈ, ਕੰਮ ਗਿਆ ਅੜ। ਜੌਂਡੀਅਰ ਟਰੈਕਟਰ ਹੈ ਜੀ, ਜੌਂਡੀਅਰ, ਪਿੰਡ ਮੱਤੀ ਹੈ ਜੀ। ਟਰੈਕਟਰ ਟਰਾਲੀ ਮੁਕਾਬਲੇ। ਵੀਡੀਓ ਸ਼ੇਅਰ ਕਰ ਦਿਓ ਜੀ ਦੱਬ ਕੇ। ਦੇਖੋ ਜੀ, ਵੀਡੀਓ ਦੇ ਵਿੱਚ ਦੋ ਟਾਇਰਾਂ ਦੀ ਜਾ ਰਿਹਾ ਟਰੈਕਟਰ ਜੀ। ਦੇਖੋ ਬਾਈ, ਦੋ ਟਾਇਰਾਂ ਦੀ ਟਰੈਕਟਰ ਜਾ ਰਿਹਾ। ਨਹੀਂ ਖਿੱਚਦਾ ਬਾਈ, ਨਹੀਂ ਖਿੱਚਦਾ। 5310 ਪਲੀਜ਼ ਟਰੈਕਟਰ ਹੈ, 5210 ਜੀ, 5210 ਜੌਂਡੀਅਰ। ਦੇਖ ਸਕਦੇ ਹੋ ਬਾਈ, ਜੌਂਡੀਅਰ ਨਾਲ ਧੱਕਾ ਨਾ ਬਾਈ ਕਰੋ। ਨਿਊ ਹਾਲੈਂਡ ਆ ਗਿਆ ਜੀ, ਨਿਊ ਹਾਲੈਂਡ, ਨਿਊ ਹਾਲੈਂਡ। ਦੇਖੋ ਬਾਈ, ਨਿਊ ਹਾਲੈਂਡ। ਦੇਖੋ ਬਾਈ ਜੀ, ਨਿਊ ਹਾਲੈਂਡ। ਦੇਖ ਸਕਦੇ ਹੋ ਬਾਈ ਜੀ, ਨਿਊ ਹਾਲੈਂਡ। ਦੇਖੋ ਬਾਈ, ਕਿਆ ਬਾਤ ਹੈ। ਇਹ ਕਰ ਲਓ ਬਾਈ ਸ਼ੇਅਰ ਦੱਬ ਕੇ, ਝੋਟਾ ਟਰੈਕਟਰ ਝੋਟਾ। ਦੇਖੋ ਜੀ, ਮਗਰ ਫੇਰ ਨਿਊ ਹਾਲੈਂਡ, ਨਿਊ ਹਾਲੈਂਡ। ਟਰੈਕਟਰ ਟਰਾਲੀ ਮੁਕਾਬਲੇ ਪਿੰਡ ਮੱਤੀ, ਜ਼ਿਲ੍ਹਾ ਮਾਨਸਾ ਜੀ। ਦੇਖ ਸਕਦੇ ਹੋ ਤੁਸੀਂ, ਪੈਂਦਾ ਨਾਲ ਟਰੈਕਟਰ ਦਾ। ਇਹ ਦੱਬ ਕੇ ਸ਼ੇਅਰ ਕਰ ਦਿਓ ਜੀ। ਦੇਖੋ ਬਾਈ, ਦੇਖੋ ਜੀ, ਕਿਆ ਬਾਤ ਆ ਬਾਈ। ਦੇਖੋ ਜੀ, ਕਿਆ ਬਾਤ ਹੈ।
ਪਾਣੀ ਵਾਗੇ ਆ, ਪਾਣੀ ਵਾਗੇ ਆ।
ਬੱਲੇ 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 ਬੱਲੇ। ਟੱਕਰ, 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 ਟੱਕਰ। ਚੱਲ, ਚੱਲ, ਚੱਲ।
ਆ ਤਾਂ ਬਈ ਰਾਮ ਨੂੰ ਵੜਦਾ। ਦੇਖੋ ਜੀ, ਆ ਗਿਆ ਓਏ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਦੇਖ ਸਕਦੇ ਹੋ ਜੀ। ਲੋ ਹੋ ਗਿਆ ਬਾਈ, ਆ ਬਾਤ ਆ ਪਾਣੀ ਵਾਗੇ ਵਾਲਾ। ਤੁਸੀਂ ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ। ਆਪਣਾ YouTube channel subscribe ਲਾਜ਼ਮੀ ਕਰ ਦਿਓ ਜੀ, Farmer King 911, YouTube channel Farmer King 911। ਦੇਖੋ ਬਾਈ ਜੀ, ਦੇਖ ਸਕਦੇ ਹੋ ਜੀ। ਲਓ ਬਾਈ, ਕਰ ਦੋ ਸ਼ੇਅਰ ਲਾ ਦੋ। ਨਿਊ ਹਾਲੈਂਡ। ਤੁਹਾਨੂੰ ਸੋਨਾਲੀਕਾ ਦਾ ਮੁਕਾਬਲਾ ਦਿਖਾਵਾਂਗੇ, ਟਰਾਲੀ ਖਿੱਚ। ਸੋਨਾਲੀਕਾ 60 ਪਾਵਰ ਦਾ ਬਾਈ ਜੀ। ਸਤਿ ਸ੍ਰੀ ਅਕਾਲ। ਟੇਕ ਕੇ ਮੱਥਾ ਦੇਖੀ ਜਾਂਦੀ ਆ, ਕਿਰਪਾ ਮਾਲਕ ਦੀ। ਲਓ ਜੀ, ਸੋਨਾਲੀਕਾ 60, ਜਮਾ ਸਿੰਪਲ ਟਰੈਕਟਰ ਹੈ ਜੀ, ਜਮਾ ਸਿੰਪਲ, ਜਮਾ ਸਿੰਪਲ ਟਰੈਕਟਰ ਹੈ ਜੀ, ਜਮਾ ਸਿੰਪਲ ਟਰੈਕਟਰ ਹੈ ਜੀ, ਜਮਾ ਸਿੰਪਲ, ਜਮਾ ਸਿੰਪਲ ਟਰੈਕਟਰ ਹੈ। ਦੇਖ ਸਕਦੇ ਹੋ ਜੀ, ਸੋਨਾਲੀਕਾ 60, ਸੋਨਾਲੀਕਾ 60, ਸੋਨਾਲੀਕਾ 60 ਹੈ ਜੀ ਇਹ। ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਸੋਨਾਲੀਕਾ 60। ਕਿਆ ਬਾਤਾਂ ਨੇ ਬਾਈ ਜੀ। ਟਰੈਕਟਰ ਦੇਖੋ ਜੀ, ਟਰੈਕਟਰ 60 ਪਾਵਰ ਦਾ ਸੋਨਾਲੀਕਾ ਜਾਂਦਾ ਪੱਟੀ ਫੁੱਟਬਾਲ। ਵੀਡੀਓ ਕਰ ਦਿਓ ਬਾਈ ਸ਼ੇਅਰ। ਜਮਾ ਸਿੰਪਲ ਟਰੈਕਟਰ ਹੈ ਜੀ, 60 ਪਾਵਰ ਦਾ ਸੋਨਾਲੀਕਾ। ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ ਬਾਈ।
ਵਿੱਕੀ ਠੀਕਰੀਵਾਲ ਦਾ ਬਹੁਤ ਬੜਾ ਧੰਨਵਾਦ ਹੈ। ਮੁੰਡੇ ਦੀ ਜਿਹੜੀ ਟਰਾਲੀ ਹੈ ਭਾਈ, ਉਹ ਭੇਜੀ ਆ ਉਹਨੇ।
ਦੇਖੋ ਜੀ ਵੀਡੀਓ।
ਜਿੰਨਾ ਮਰਜ਼ੀ ਕੰਮ ਲੈ ਲਓ, ਇਹ ਵੱਡੀ ਕਿਰਪਾ ਮੇਰੇ ਵੀਰੋ। ਬਾਬਾ ਕੇਸਰ ਦਾਸ ਜੀ, ਬਾਬਾ ਕਿਸ਼ੋਰ ਦਾਸ ਜੀ, ਬਹੁਤ ਕਿਰਪਾ ਮਹਾਂਪੁਰਸ਼ਾਂ ਦੀ।
ਗਿਆ, ਗਿਆ, ਗਿਆ। ਸੋਨਾਲੀਕਾ 60, ਸੋਨਾਲੀਕਾ 60 ਬਈ, ਜਮਾ ਸਿੰਪਲ ਟਰੈਕਟਰ ਆ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਈ।
ਓਏ ਇੱਕ ਵਾਰੀ ਮੁੰਡਿਆਂ ਨੂੰ ਹੌਸਲਾ ਦੇ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਦੇਖੋ ਬਈ ਵੀਡੀਓ, ਇਹ ਸਾਡਾ ਪੰਜਾਬ ਹੈ ਜੀ, ਪੰਜਾਬ। ਪੰਜਾਬ ਹੈ ਸਾਡਾ ਪੰਜਾਬ ਇਹ।
ਨਾਲ ਆ ਟਰੈਕਟਰ।
ਦੇਖ ਸਕਦੇ ਹੋ ਜੀ।
ਯਾਰ ਮੁੰਡਿਆਂ ਦਾ ਸਿੰਪਲ।
ਕਿਆ ਬਾਤਾਂ ਨੇ ਬਾਈ ਜੀ।
ਜੇ ਕਿਤੇ ਆਹ ਰਿਕਾਰਡ ਬਣਾ ਦੇ, ਗੱਲਾਂ ਟਿਕਾਣੇ।
ਟਰੈਕਟਰ ਦੇਖ ਸਕਦੇ ਹੋ ਜੀ। ਸੋਨਾਲੀਕਾ 60। ਦੇਖੋ ਜੀ, ਗੇੜਾ ਹੋ ਗਿਆ ਪੂਰਾ ਟਰੈਕਟਰ ਦਾ, ਤੁਸੀਂ ਦੇਖ ਸਕਦੇ ਹੋ ਜੀ। ਦੇਖੋ ਜੀ ਵੀਡੀਓ ਦੇ ਵਿੱਚ।
<laughs>
ਟਰੈਕਟਰ ਦੇਖੋ, ਪੈ ਗਿਆ ਚਾਲੇ ਜੀ ਟਰੈਕਟਰ ਹੁਣ। ਹੁਣ ਤੁਸੀਂ ਦੇਖੋਗੇ। ਲੋ ਵੀ ਆਪਾਂ ਅੱਗੇ ਚੱਲਦੇ ਆਂ ਫੇਰ ਦੁਬਾਰੇ ਪਹਿਲਾਂ ਵਾਂਗੂ ਟਰੈਕਟਰ ਨੇ ਆਪਣੇ ਖੂੰਜੇ ਤੇ ਜਾਣਾ ਆ। ਦੇਖੋ। ਲਓ ਬਈ, ਲੱਗਾ ਟਰੈਕਟਰ ਬੁੜਕਣ, ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਹੋ ਬਈ ਟਰੈਕਟਰ, ਕਿਆ ਬਾਤਾਂ ਨੇ ਬਾਈ ਜੀ।
ਉਹੀ ਟਰੈਕਟਰ ਆ ਬਾਈ, ਉਹੀ। ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ ਨਿਊ ਹਾਲੈਂਡ 3730। ਦੇਖੋ ਜੀ, ਟਾਪੋ ਟਾਪ ਤੁਰਿਆ ਜਾਂਦਾ ਟਰੈਕਟਰ। ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ ਮੁਕਾਬਲੇ। ਨਿਊ ਹਾਲੈਂਡ ਹੋਰ ਆ ਗਿਆ, ਤੁਸੀਂ ਦੇਖ ਸਕਦੇ ਹੋ ਜੀ। ਦੇਖੋ ਬਾਈ, ਇਕੱਠ ਦੇਖੋ ਪਹਿਲਾਂ ਤੁਸੀਂ, ਭਰਾਵਾਂ ਦਾ ਇਕੱਠ ਬਹੁਤ ਜ਼ਿਆਦਾ। ਕਰ ਦਿਓ ਬਾਈ ਵੀਡੀਓ ਸ਼ੇਅਰ। ਲਓ ਜੀ, ਛੱਡਤੀ ਝੰਡੀ ਬਾਈ ਜੀ, ਆ ਚੱਕ। New Holland, new Holland, new Holland. ਦੇਖੋ ਬਾਈ ਜੀ, ਨਿਊ ਹਾਲੈਂਡ, ਨਿਊ ਹਾਲੈਂਡ, ਨਿਊ ਹਾਲੈਂਡ। ਦੇਖੋ ਬਾਈ ਵੀਡੀਓ ਦੇ ਵਿੱਚ ਟਰੈਕਟਰ ਦੇਖੋ, ਬੜਾ ਘੈਂਟ ਟਰੈਕਟਰ ਆ। ਦੇਖੋ ਜੀ, ਵੀਡੀਓ ਕਰ ਦਿਓ ਬਾਈ ਸ਼ੇਅਰ, ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ। ਸ਼ੇਅਰ ਕਰ ਦਿਓ ਬਾਈ ਵੀਡੀਓ ਦੱਬ ਕੇ। ਦੇਖੋ ਬਾਈ, ਹਾਲੈਂਡ 3630, 3600, ਹਾਲੈਂਡ 3630। ਦੇਖੋ ਜੀ ਵੀਡੀਓ, ਕਿਆ ਬਾਤ ਹੈ ਬਾਈ, ਕਰ ਦਿਓ ਸ਼ੇਅਰ।
ਹਾਂ।
ਦੇਖੋ ਜੀ ਵੀਡੀਓ।
ਉਹ ਗੱਲ ਕਰੋ ਤੇ ਕਰੋ, ਗੱਲ ਕਰੋ ਤੇ ਕਰੋ।
ਟਰੈਕਟਰ ਗਿਆ ਆ। ਲਓ ਬਾਈ ਜੀ, ਆ ਗਿਆ ਹਾਲੈਂਡ, ਨਿਊ ਹਾਲੈਂਡ। ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਪੈ ਗਿਆ ਰੌਲਾ, ਪਾਤੀ ਬਾਈਆਂ ਨੇ ਕਲੀ।
ਕਹਿੰਦੇ ਦਰਸ਼ਕ ਇਕੱਠੇ ਕਰਤੇ।
ਉਹ ਦਰਸ਼ਕ ਇਕੱਠੇ ਹੋਏ ਪਏ ਆ। ਦੇਖੋ ਬਾਈ ਵੀਡੀਓ।
ਜ਼ੋਰ ਪਰਖਿਆ ਜਾਣਾ ਹੁਣ
ਵੀਡੀਓ ਕਰ ਦਿਓ ਭਰਾਵੋ ਸ਼ੇਅਰ।
ਟੱਕਰੇ ਕੋਈ ਪੁੱਤ ਬਰੋਬਰ ਦਾ, ਫਿਰ ਜ਼ੋਰ ਪਰਖਿਆ ਜਾਣਾ ਹੁਣ ਸੁਪਰ ਦਾ।
ਬੜਾ ਜ਼ਿਆਦਾ ਇਕੱਠ ਹੈ ਜੀ। ਦੇਖੋ ਬਾਈ ਵੀਡੀਓ ਦੇ ਵਿੱਚ ਖਿੱਚਦਾ ਬਾਈ ਨੇ ਟਰੈਕਟਰ, ਤੁਸੀਂ ਦੇਖ ਸਕਦੇ ਹੋ ਬਾਈ ਜੀ, ਨਿਊ ਹਾਲੈਂਡ 3730 ਨਿਊ ਹਾਲੈਂਡ। ਦੇਖੋ ਬਾਈ, ਬਾਟਾਂ ਵੱਢਦਾ ਹੁੰਦਾ, ਬਾਟਾਂ ਵੱਢਦਾ, ਬਾਟਾਂ ਵੱਢਦਾ ਤੁਰਿਆ ਜਾਂਦਾ ਟਰੈਕਟਰ, ਤੁਸੀਂ ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ। ਕਿਆ ਬਾਤ ਹੈ। ਦੇਖੋ ਬਾਈ, ਕਰ ਦਿਓ ਸ਼ੇਅਰ ਭਰਾਵੋ ਵੀਡੀਓ ਦੱਬ ਕੇ, ਚੈਨਲ ਕਰ ਦਿਓ ਸਬਸਕ੍ਰਾਈਬ। ਫੜਕਾ ਦੜਕਾ, ਫੜਕਾ ਦੜਕਾ। ਦੇਖੋ ਬਾਈ ਜੀ, ਮੱਤੀ ਦੇ ਵਿੱਚ ਕੀ ਹੋ ਰਿਹਾ। ਟਰੈਕਟਰ ਮੁਕਾਬਲੇ ਕਰਾਇਆ ਆਪਣੇ ਭਰਾਵਾਂ ਨੇ, ਆਪਣੇ ਰੱਬ ਵਰਗੇ ਦੋਸਤਾਂ ਮਿੱਤਰਾਂ ਨੇ। ਦੇਖੋ ਬਾਈ, ਕਿਆ ਬਾਤ ਹੈ, ਘੈਂਟ ਆ ਬਾਈ ਕੰਮ ਭਰਾਵਾਂ ਦਾ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਬਾਈ ਪਿੰਡ ਦਾ ਟਰੈਕਟਰ ਹੈ, ਪਿੰਡ ਦਾ ਟਰੈਕਟਰ ਹੈ ਨਿਊ ਹਾਲੈਂਡ, ਦੇਖ ਸਕਦੇ ਹੋ ਜੀ, ਨਿਊ ਹਾਲੈਂਡ ਪਿੰਡ ਦਾ ਟਰੈਕਟਰ ਹੈ ਜੀ। ਕਰ ਦਿਓ ਜੀ ਸ਼ੇਅਰ।
ਸਾਡੇ ਪਿੰਡ ਵਾਲਾ ਚੋਬਰ ਇਹ ਕਿਵੇਂ ਸਿਰਾ ਲਾ ਰਿਹਾ ਹੈ। ਸਾਡੇ ਪਿੰਡ ਵਾਲਾ ਚੋਬਰ ਬੱਲੇ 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 ਕਰਾ ਰਿਹਾ ਹੈ। ਮੇਰੇ ਮਿੱਤਰੋ, ਜ਼ੋਰ, ਜ਼ੋਰ, ਜ਼ੋਰ ਤੇ ਜਵਾਨੀ ਉਹਦਾ ਉਮਰਾਂ ਨਾਲ ਥੋੜ੍ਹ ਗਈ, ਜ਼ੋਰ ਤੇ ਜਵਾਨੀ ਹੁੰਦਾ।
ਬੱਲੇ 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 ਬੱਲੇ। ਫੇਰ ਆ ਗਿਆ, ਫੇਰ ਆ ਗਿਆ, ਫੇਰ ਆ ਗਿਆ ਜੀ। ਦੇਖੋ ਜੀ, ਕਰ ਦਿਓ ਸ਼ੇਅਰ ਬਾਈ ਦੱਬ ਕੇ। ਨਿਊ ਹਾਲੈਂਡ, ਪਿੰਡ ਮੱਤੀ ਤੋਂ ਨਿਊ ਹਾਲੈਂਡ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਹੋ ਗਿਆ ਸਿਰਾ। ਦੇਖੋ ਜੀ, ਟਰੈਕਟਰ ਕੱਢ ਲਿਆ ਬਾਹਰੇ। ਕਰ ਦਿਓ ਵੀਡੀਓ ਸ਼ੇਅਰ ਬਾਈ ਜੀ। ਮੱਤੀ ਵਾਲੇ ਭਰਾਵਾਂ ਦਾ ਟਰੈਕਟਰ ਹੈ, ਮਣੀ ਮੱਤੀ ਦਾ ਟਰੈਕਟਰ ਹੈ ਜੀ ਇਹ। 2 ਮਿੰਟ 28 ਸਕਿੰਟ। ਆਹ ਟਰੈਕਟਰ ਆ ਬਾਈ ਜੀ, ਮਣੀ ਵਾਲਾ ਨਿਊ ਹਾਲੈਂਡ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਘੈਂਟ ਆ ਬਾਈ, ਬਹੁਤ ਭੱਜਦਾ ਬਾਈ। ਲਓ ਬਾਈ, ਆ ਜਾਓ ਭਰਾਵੋ, ਸਵਰਾਜ ਆ ਗਿਆ, ਸਵਰਾਜ। ਤੁਸੀਂ ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ, ਸਵਰਾਜ ਟਰੈਕਟਰ ਹੈ।
ਬਹੁਤ ਸਮਾਂ ਹੋ ਗਿਆ, ਇਧਰ ਮੁੰਡੇ ਆਰ ਪਾਰ ਗਰੁੱਪ ਵਾਲੇ ਆ। ਇਹ ਕਾਟੂ ਕੇ ਵਾਲੇ ਬਾਬੇ ਪੰਜਾਬ ਸਿੰਘ ਦੀ ਧਰਤੀ ਤੋਂ ਚੱਲ ਕੇ ਆਏ ਆ। ਬੱਲੇ ਬੱਲੇ ਬੱਲੇ।
ਆ ਝੋਟਾ ਕਿੱਥੇ ਦੱਬਦਾ ਬਾਈ? ਝੋਟਾ ਟਰੈਕਟਰ ਹੈ, ਝੋਟਾ ਟਰੈਕਟਰ ਹੈ 963 ਸਵਰਾਜ। ਤੁਸੀਂ ਦੇਖ ਸਕਦੇ ਹੋ ਬਾਈ ਜੀ, ਝੋਟਾ ਟਰੈਕਟਰ ਹੈ, ਝੋਟਾ ਟਰੈਕਟਰ 963 ਸਵਰਾਜ, ਮਗਰ ਟਰਾਲੀ ਪਈ ਆ 13 ਫੁੱਟੀ। ਤੁਸੀਂ ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ।
ਹੁਣ ਗੱਲ, ਹੁਣ ਗੱਲ, ਹੁਣ ਗੱਲ।
ਲਓ ਬਾਈ, 963 ਆ ਬਾਈ, 963। ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ। ਕਿਆ ਬਾਤ ਆ ਬਾਈ, ਟਰੈਕਟਰ ਦੇਖੋ ਜੀ। ਵੀਡੀਓ ਨੂੰ ਕਰ ਦਿਓ ਬਾਈ ਦੱਬ ਕੇ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਦੇਖ ਸਕਦੇ ਹੋ ਬਾਈ, ਟਰੈਕਟਰ ਦੇਖੋ ਤੁਸੀਂ, ਟਰੈਕਟਰ ਕਿਆ ਬਾਤ ਆ ਬਾਈ, ਖੱਦਾ ਹੀ ਪੈਂਦਾ, ਤੁਸੀਂ ਦੇਖ ਸਕਦੇ ਹੋ, ਖੱਦਾ ਹੀ ਪੈਂਦਾ ਮੱਤੀ ਤੇ ਖੱਦਾ ਹੀ। ਦੇਖੋ ਜੀ ਵੀਡੀਓ, ਕਰ ਦਿਓ ਬਾਈ ਸ਼ੇਅਰ ਦੱਬ ਕੇ ਪਲੀਜ਼। 855 ਸਵਰਾਜ 963, 963 ਐਫੀ, ਤੁਸੀਂ ਦੇਖ ਸਕਦੇ ਹੋ ਬਾਈ। ਇਹ ਨਹੀਂ ਖਿੱਚਦਾ ਬਾਈ ਲੱਗਦਾ ਮੈਨੂੰ ਟਰਾਲੀ, ਇਹ ਨਹੀਂ ਖਿੱਚਦਾ ਟਰਾਲੀ। ਟਰਾਲੀ ਬਾਹਲੀ ਡਬਲ ਆ ਬਾਈ, ਤੁਸੀਂ ਦੇਖ ਸਕਦੇ ਹੋ, ਟਰਾਲੀ ਬਹੁਤ ਡਬਲ ਹੈਗੀ। ਦੇਖ ਸਕਦੇ ਹੋ ਬਾਈ ਟਰੈਕਟਰ। ਵੀਡੀਓ ਬਾਈ ਕਰ ਦਿਓ ਸ਼ੇਅਰ ਦੱਬ ਕੇ। ਦੇਖੋ ਟਰੈਕਟਰ ਦੇਖੋ ਬਾਈ ਜੀ, ਖੱਦਾ ਹੀ ਪਾਉਂਦਾ ਬਾਈ, ਖੱਦਾ ਹੀ। ਦੇਖੋ ਬਾਈ, ਖੱਦਾ ਹੀ ਪੈਂਦਾ, ਖੱਦਾ ਹੀ। ਸਕਦੇ ਹੋ ਬਾਈ ਵੀਡੀਓ ਦੇ ਵਿੱਚ ਬਾਈ, ਜ਼ਿਆਦੇ ਭਰਾ ਵਾਲੇ ਭਰਾ ਆਪਣੇ ਦੇਖ ਸਕਦੇ ਹੋ ਤੁਸੀਂ, ਸਾਰੇ ਭਰਾ ਆ ਗਏ ਬਾਈ ਇਕੱਠੇ ਹੋ ਕੇ। ਵੀਡੀਓ ਕਰ ਦਿਓ ਸ਼ੇਅਰ ਬਾਈ, ਨਜ਼ਾਰੇ ਆਏ ਪਿਆ ਮੱਤੀ ਦੇ ਵਿੱਚ। ਟਰੈਕਟਰ ਦਾ ਬਾਟ ਹੀ ਪੈਂਦਾ ਬਾਈ, ਬਾਟ ਹੀ। ਦੇਖੋ ਬਾਈ, 963 ਟਰੈਕਟਰ। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। ਟਰੈਕਟਰ ਖਿੱਚਦਾ ਨਹੀਂ ਹੈਗਾ ਟਰਾਲੀ, ਟਰਾਲੀ ਟਰੈਕਟਰ ਨਹੀਂ ਖਿੱਚਦਾ ਬਾਈ। ਧੂੰਆਂ ਨਿਕਲਿਆ ਪਿਆ ਟਰੈਕਟਰ ਦਾ, ਤੁਹਾਡੇ ਸਾਹਮਣੇ ਆ, ਟਰੈਕਟਰ ਦਾ ਧੂੰਆਂ ਨਿਕਲਿਆ ਪਿਆ ਬਾਈ ਜੀ। ਕਰ ਦਿਓ ਸ਼ੇਅਰ ਬਾਈ ਦੱਬ ਕੇ ਪਲੀਜ਼। ਤੁਸੀਂ ਦੇਖ ਸਕਦੇ ਹੋ ਟਰੈਕਟਰ, ਟਰਾਲੀ ਬਾਈ ਡਬਲ ਆ ਬਾਈ ਜੀ। ਉਹ ਟਰੈਕਟਰ ਚੱਕਿਆ ਜਾਂਦਾ ਬਾਈ, ਕੱਢਤਾ ਬਾਈ ਟਰੈਕਟਰ ਬਾਹਰੇ। ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ।
ਧੂੰਆਂ ਮਾਰੀ ਜਾਂਦਾ ਬਾਈ। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। ਇੱਧਰ ਜੇਸੀਬੀ ਨਾਲ ਤੁਸੀਂ ਦੇਖ ਸਕਦੇ ਹੋ ਬਾਈ। ਇੱਧਰ ਦੇਖੋ, ਮਗਰ ਜੇਸੀਬੀ ਲੱਗੀ ਵੀ ਆ। ਦੇਖ ਸਕਦੇ ਹੋ। ਲਓ ਬਾਈ, ਜੇਸੀਬੀ ਲੋਟ ਨਹੀਂ ਜਾਂਦਾ ਟਰੈਕਟਰ, ਦੇਖ ਸਕਦੇ ਹੋ। ਖਿੱਚਣ 'ਚ ਕਾਮਯਾਬ ਨਹੀਂ ਹੋਇਆ ਬਾਈ ਟਰੈਕਟਰ ਮੇਰੇ ਹਿਸਾਬ ਨਾਲ ਇਹ 963। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। ਲਓ ਬਾਈ ਜੀ, ਫੇਰ ਆ ਗਿਆ ਹੌਲੈਂਡ ਉਹੀ ਸਕਦੇ। ਕਰ ਦਿਓ ਬਾਈ ਸ਼ੇਅਰ। ਦੇਖੋ ਬਾਈ, ਵੀਡੀਓ ਦੇ ਵਿੱਚ ਟਰੈਕਟਰ ਦੇਖੋ ਤੁਸੀਂ, ਕਿਆ ਬਾਤ ਹੈ ਨੇ ਬਾਈ। ਜਾਂਦਾ ਗਰਦ ਪੱਟੀ। ਦੇਖੋ ਬਾਈ, ਟਰੈਕਟਰ ਦੇਖੋ। ਪੈਗੀ ਟਰੈਕਟਰ ਖਿੱਚ ਕੱਪ ਦੀ। ਪਹਿਲਾਂ ਬਾਈ ਇਕੱਠ ਦੇਖੋ, ਇਕੱਠ ਦੇਖੋ ਪਹਿਲਾਂ ਤੁਸੀਂ, ਫੇਰ ਦਿਖਾਵਾਂਗੇ ਤੁਹਾਨੂੰ ਟਰੈਕਟਰਾਂ ਦਾ ਇਕੱਠ ਦੇਖ ਸਕਦੇ ਹੋ। ਕਰ ਦਿਓ ਬਾਈ ਸ਼ੇਅਰ ਦਾ। ਦੇਖੋ ਬਾਈ, ਨਾਲ ਦੀ ਨਾਲ ਤਵੀਆਂ ਨਾਲ ਵਾਹਿਆ ਜਾਂਦਾ ਵਾਹਣ। ਦੇਖੋ ਜੀ ਵੀਡੀਓ। ਹਾਂਜੀ ਬਾਈ ਜੀ, ਤੁਹਾਨੂੰ ਦਿਖਾਉਣਾ ਜੀ ਟਰੈਕਟਰ ਟਰਾਲੀ ਖਿੱਚ ਮੁਕਾਬਲੇ, ਟਰੈਕਟਰ ਟਰਾਲੀ ਮੁਕਾਬਲੇ ਪਿੰਡ ਮੱਤੀ, ਜ਼ਿਲ੍ਹਾ ਮਾਨਸਾ। ਦੇਖੋ ਬਾਈ ਜੀ, ਵਧੀਆ ਵਧੀਆ ਟਰੈਕਟਰ ਆਏ ਪਏ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੁਹਾਨੂੰ ਅੰਦਰ ਪੰਡਾਲ ਦੇ ਵਿੱਚ ਵੀ ਲੈ ਕੇ ਜਾਵਾਂਗੇ, ਤੁਸੀਂ ਦੇਖ ਸਕਦੇ ਹੋ ਬਾਈ ਵੀਡੀਓ। ਦੇਖੋ ਬਾਈ ਟਰੈਕਟਰ, ਕਿੰਨੇ ਧਾਕੜ ਟਰੈਕਟਰ ਖੜੇ ਹੈਗੇ ਇੱਥੇ, ਤੁਸੀਂ ਦੇਖ ਸਕਦੇ ਹੋ। ਦੇਖੋ ਬਾਈ ਵੀਡੀਓ ਦੇ ਵਿੱਚ, ਦੇਖੋ ਬਾਈ ਜੀ ਟਰੈਕਟਰ, ਬਹੁਤ ਤਕੜੇ ਟਰੈਕਟਰ ਆਏ ਵੇ ਆ। ਵੀਡੀਓ ਕਰ ਦਿਓ ਜੀ ਸ਼ੇਅਰ। ਲਓ ਬਾਈ, ਪੰਡਾਲ ਦੇਖੋ ਤੁਸੀਂ, ਵਾਹਣ ਵੂਹਣ ਵਾਹ ਕੇ ਕੱਢੀ ਪਈ ਆ ਗਰਦ। ਦੇਖੋ ਜੀ।
ਫਸਟ, ਸੈਕੰਡ, ਥਰਡ, 4, 5, ਉਹਨਾਂ ਨੂੰ ਕਹਿੰਦੇ ਸਪਾਂਸਰ ਜਿਹੜੇ ਦਿੱਤੇ ਜਾਣੇ ਆ।
ਦੇਖੋ ਬਾਈ ਵੀਡੀਓ ਦੇ ਵਿੱਚ, ਵੀਡੀਓ ਕਰ ਦਿਓ ਬਾਈ ਸ਼ੇਅਰ। ਬਹੁਤ ਜ਼ਿਆਦਾ ਇਕੱਠ ਹੈ ਪਿੰਡ ਮੱਤੀ, ਜ਼ਿਲ੍ਹਾ ਮਾਨਸਾ। ਬਹੁਤ ਜ਼ਿਆਦਾ ਟਰੈਕਟਰ ਖੜੇ ਆ ਬਾਈ, ਬਹੁਤ ਟਰੈਕਟਰ ਆਏ ਵੇ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਪੈਂਦਾ ਡਾਟ ਜੀ, ਤੁਸੀਂ ਦੇਖੋਗੇ ਟਰੈਕਟਰ ਆ ਰਿਹਾ ਜੀ ਨਿਊ ਹੋਲੈਂਡ, ਨਿਊ ਹੋਲੈਂਡ ਟਰੈਕਟਰ ਆ ਰਿਹਾ ਤੁਹਾਡੇ ਸਾਹਮਣੇ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਦੱਬ ਕੇ। ਟਰਾਲੀ ਖਿੱਚ ਮੁਕਾਬਲੇ ਜੀ। ਬੱਚੀ ਦੇਖੀ ਮਾੜਾ ਜਿਹਾ ਪਤਾ। ਦੇਖੋ ਬਾਈ ਜੀ ਟਰੈਕਟਰ ਨਿਊ ਹੋਲੈਂਡ ਦੇਖ ਸਕਦੇ ਹੋ ਬਾਈ ਜੀ। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। ਨਿਊ ਹੋਲੈਂਡ ਪੱਟਦਾ ਆਉਂਦਾ ਹੈਗਾ ਗਰਦ, ਤੁਸੀਂ ਦੇਖ ਸਕਦੇ ਹੋ ਬਾਈ ਟਰੈਕਟਰ। ਲਓ ਬਾਈ।
ਦੇਖੋ ਬਾਈ। ਕਰ ਦੋ ਬਾਈ ਸ਼ੇਅਰ ਕਰ ਦੋ। ਹੈਲੋ।